CITY ਬਿਊਟੀਫੁੱਲ ਦਾ UGLY ਸੈਕਟਰ, ਪੌਸ਼ ਇਲਾਕੇ ਦੇ ਲੋਕਾਂ ਨੂੰ ਨਹੀਂ ਮਿਲ ਰਿਹਾ ਸਾਫ਼ ਪਾਣੀ।
ਟੈਪ ਵਾਟਰ ਆ ਰਿਹਾ ਜੀ, ਦੇਖਣ 'ਚ ਵੀ ਤੁਸੀਂ ਦੇਖ ਸਕਦੇ ਹੋ, ਨਾ ਤਾਂ ਪੀਣ ਲਾਇਕ ਹੈ, ਨਾ ਨਹਾਉਣ ਲਾਇਕ ਹੈ।
ਡਾਕਟਰ ਨੇ ਇੱਕ ਗੱਲ ਵੀ ਤੁਸੀਂ ਪਾਣੀ ਇਹ ਬਿਲਕੁਲ ਨਹੀਂ ਪੀਣਾ, ਇਸ ਨੂੰ ਕੁਰਲੀ ਵੀ ਨਹੀਂ ਕਰਨੀ।
ਸੈਂਪਲ ਲੈ ਕੇ ਗਏ ਨੇ, ਉਹ ਕਹਿੰਦੇ ਕਿ ਜੀ ਇਹਦੇ 'ਚ ਕੋਈ ਐਡੀ ਅਹ, ਸਾਨੂੰ ਕੁਝ ਵੀ ਨਹੀਂ ਦਿਖਿਆ ਹੈ। ਹਰ ਬੰਦੇ ਜਿਹੜੇ ਹੈਗੇ ਨੇ ਹਸਪੀਟਲਾਈਜ਼ ਵੀ ਨੇ ਪੇਟ ਦੀ ਬਿਮਾਰੀ ਤੋਂ।
ਜੀ ਹਾਂ, ਚੰਡੀਗੜ੍ਹ ਜਿਸ ਨੂੰ CITY ਬਿਊਟੀਫੁੱਲ ਵੀ ਕਿਹਾ ਜਾਂਦਾ ਹੈ, ਚੰਡੀਗੜ੍ਹ ਨੂੰ ਸਫਾਈ ਕਰਕੇ ਜਾਣਿਆ ਜਾਂਦਾ ਹੈ, ਪਰ ਇੱਥੇ ਇੱਕ ਅਜਿਹਾ ਸੈਕਟਰ ਵੀ ਹੈ ਜਿਸ ਨੂੰ ਅਗਲੀ ਯਾਨੀ ਕਿ ਬਦਸੂਰਤ ਸੈਕਟਰ ਵੀ ਕਿਹਾ ਜਾ ਰਿਹਾ ਹੈ। ਦੋ ਸੌ ਸਤਾਸੀ ਘਰਾਂ ਦਾ ਬਣਿਆ ਸੈਕਟਰ ਤੇਰਾਂ, ਜਿੱਥੇ ਸ਼ਿਵਾਲਿਕ ਇਨਕਲੇਵ ਬਣਿਆ ਹੋਇਆ ਹੈ, ਉੱਥੋਂ ਦੇ ਲੋਕਾਂ ਦੇ ਕੋਲ ਪੀਣ ਵਾਲਾ ਪਾਣੀ ਵੀ ਨਹੀਂ ਹੈ। ਜੀ ਹਾਂ, ਇਹ ਤਸਵੀਰਾਂ ਵੇਖੋ, ਹੱਥਾਂ 'ਚ ਫੜੇ ਪਾਣੀ ਦੇ ਗਲਾਸ ਦੇਖੋ, ਜਿਸ 'ਚ ਪਾਣੀ ਤਾਂ ਪੀਣ ਵਾਲਾ ਹੈ ਪਰ ਪਾਣੀ ਪੀਣ ਯੋਗ ਨਹੀਂ। ਪਾਣੀ ਇੰਨਾ ਗੰਦਾ ਆ ਰਿਹਾ ਹੈ ਕਿ ਅਜਿਹਾ ਪਾਣੀ ਤਾਂ ਨਾਲੀਆਂ ਦੇ ਵਿੱਚ ਵੀ ਨਹੀਂ ਹੁੰਦਾ। PTC News ਦੀ ਟੀਮ ਉੱਥੇ ਪਹੁੰਚੀ ਜਿੱਥੇ ਲੋਕਾਂ ਨੇ ਆਪਣਾ ਦੁੱਖ ਦੱਸਿਆ।
ਹਾਂਜੀ ਹਾਂ, ਇਹ ਟੈਪ ਵਾਟਰ ਆ ਰਿਹਾ ਜੀ, ਜਿਹੜਾ ਡਾਇਰੈਕਟ ਟੂਟੀ ਚੋਂ ਆਉਂਦਾ, ਜਿਹੜਾ ਕਿ ਬਿਲਕੁਲ ਦੇਖਣ 'ਚ ਵੀ ਤੁਸੀਂ ਦੇਖ ਸਕਦੇ ਹੋ, ਨਾ ਤਾਂ ਪੀਣ ਲਾਇਕ ਹੈ, ਨਾ ਨਹਾਉਣ ਲਾਇਕ ਹੈ। ਸੋ ਇਹ ਦੋਹੇ ਕੰਮ ਇਹਦੇ ਨਾਲ ਨਹੀਂ ਕੀਤੇ ਜਾ ਸਕਦੇ, ਜਿਸ ਕਾਰਨ ਇਸ ਰੈਜ਼ੀਡੈਂਸ ਦੇ ਲੋਕ, ਹਰ ਬੰਦਾ ਬਿਮਾਰ ਹੋ ਰਿਹਾ। ਹਰ ਘਰ 'ਚ ਦੋ ਤਿੰਨ ਜਾਣੇ, ਕੋਈ ਬਜ਼ੁਰਗ, ਕੋਈ ਬੱਚਾ ਬਿਮਾਰ ਚੱਲ ਰਹੇ ਨੇ ਸਟਮਕ ਇਨਫੈਕਸ਼ਨ ਤੋਂ, ਜਿਹਦੀ ਇੰਟੀਮੇਸ਼ਨ ਅਸੀਂ ਆਲਰੇਡੀ ਅਥਾਰਟੀਜ਼ ਨੂੰ ਦਿੱਤੀ ਹੋਈ ਹੈ। ਸਾਡੇ ਪ੍ਰਧਾਨ ਜੀ ਖੜੇ ਨੇ, ਇਹਨਾਂ ਨੇ ਇੰਟੀਮੇਟ ਕੀਤਾ ਹੋਇਆ, ਬਟ ਕੋਈ ਕੰਕਰੀਟ ਸਟੈਪ ਗਵਰਨਮੈਂਟ ਨੇ ਜਾਂ ਐਡਮਿਨਿਸਟ੍ਰੇਸ਼ਨ ਨੇ ਜਾਂ ਡਿਪਾਰਟਮੈਂਟ ਨੇ ਨਹੀਂ ਲਿਆ, ਜਿਹਦੇ ਕਰਕੇ ਇਹ ਸਹੀ ਪਾਣੀ ਹੋ ਜੇ, ਆਣਾ ਸ਼ੁਰੂ ਹੋ ਜੇ ਜੀ। ਔਰ ਇਹ ਛੇ ਮਹੀਨੇ ਤੋਂ ਸਮੱਸਿਆ ਚੱਲ ਰਹੀ ਹੈ, ਇੱਕ ਮਹੀਨੇ ਤੋਂ ਇਹ ਬਿਲਕੁਲ ਵਰਸ ਹੋ ਗਈ ਹੈ ਜੀ। ਤੇ ਹਰ ਬੱਚਾ, ਹਰ ਬਜ਼ੁਰਗ ਪੇਟ ਸਟਮਕ ਇਨਫੈਕਸ਼ਨ ਤੋਂ ਗ੍ਰਸਤ ਹੈ।
ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਜਦੋਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਪਾਣੀ ਦੇ ਇੱਕ ਪ੍ਰੋਜੈਕਟ ਨੂੰ ਇਲਾਕੇ ਦੇ ਵਿੱਚ ਲਗਾਇਆ ਗਿਆ ਸੀ, ਉਸ ਤੋਂ ਬਾਅਦ ਤਾਂ ਇਹ ਹੋਰ ਵੀ ਸਮੱਸਿਆ ਵੱਧ ਗਈ। ਲੋਕ ਤਾਂ ਇੱਥੋਂ ਦਾ ਪਾਣੀ ਪੀ ਕੇ ਕਈ-ਕਈ ਦਿਨ ਬਿਮਾਰ ਹੁੰਦੇ ਨੇ, ਹਸਪਤਾਲ ਦੇ ਵਿੱਚ ਐਡਮਿਟ ਹੋ ਜਾਂਦੇ ਨੇ ਤੇ ਕਈ ਗੰਭੀਰ ਬਿਮਾਰੀਆਂ ਲਗਵਾ ਚੁੱਕੇ ਨੇ।
ਇਹ ਜਦੋਂ ਦਾ ਇਹ ਚੌਵੀ ਘੰਟੇ ਵਾਲਾ ਪ੍ਰੋਜੈਕਟ ਆਇਆ, ਉਸੇ ਟਾਈਮ ਦੀ ਪਾਣੀ ਦੀ ਪ੍ਰੋਬਲਮ ਆ ਰਹੀ ਹੈ। ਚੌਵੀ ਘੰਟੇ ਤਾਂ ਨਹੀਂ ਮਿਲਦਾ ਹੁਣ ਪਾਣੀ, ਦੋ ਦੋ ਘੰਟੇ ਹੀ ਮਿਲਦਾ, ਉਹੀ ਜਿਹੜਾ ਪਹਿਲਾਂ ਮਿਲਦਾ ਸੀਗਾ। ਪਰ ਉਹ ਜਿਹੜਾ ਦੋ ਘੰਟੇ ਵੀ ਮਿਲ ਰਿਹਾ, ਉਹ ਬਹੁਤ ਹੀ ਗੰਦਾ ਪਾਣੀ ਹੈ। ਤੁਸੀਂ ਦੇਖ ਸਕਦੇ ਹੋ ਹਾਲਤ ਅਮ, ਕੀ ਹੈਗੀ ਆ। ਔਰ ਦੋ ਸੌ ਸਤਾਸੀ ਘਰਾਂ ਦੇ ਵਿੱਚ ਹਰ ਘਰ ਦਾ ਜੀ, ਹਰ ਘਰ ਦੇ ਅਹ, ਜਿਹੜੇ ਮੈਂਬਰ ਨੇ ਇੱਕ, ਦੋ, ਤਿੰਨ, ਚਾਰ, ਮਤਲਬ ਚਾਰ ਚਾਰ ਬੰਦੇ ਦੀ ਐਵਰੇਜ ਲਾ ਲਓ ਤੁਸੀਂ, ਹਰ ਬੰਦੇ ਜਿਹੜੇ ਹੈਗੇ ਨੇ ਹਸਪੀਟਲਾਈਜ਼ ਵੀ ਨੇ ਪੇਟ ਦੀ ਬਿਮਾਰੀ ਤੋਂ, ਅਮ, ਉਲਟੀਆਂ ਵੀ ਲੱਗੀਆਂ ਹੋਈਆਂ ਉਹਨਾਂ ਨੂੰ, ਬਹੁਤ ਜ਼ਿਆਦਾ ਪ੍ਰੋਬਲਮ ਨੇ।
ਹਸਪੀਟਲ ਚ ਰਿਹਾ ਇਸੇ ਕਰਕੇ ਡਾਕਟਰ ਨੂੰ ਇੱਕੇ ਗੱਲ ਪੁੱਛਦਾ ਜਾ ਕੇ ਵੀ ਮੈਨੂੰ ਪ੍ਰੋਬਲਮ ਕੀ ਹੈ, ਵੀ ਉਹ ਰੂਟੀਨ ਦੱਸਦਾ ਥੋੜੇ ਦਿਨ ਬਾਅਦ ਤੁਸੀਂ ਆਉਂਦੇ ਮੁੜ ਕੇ ਫੇਰ। ਮੈਂ ਕਿਹਾ ਵੀ ਪੀਂਦੇ ਤਾਂ ਕੁਛ ਨਹੀਂ, ਉਹੀ ਚੀਜ਼ ਪੀਂਦੇ ਜਿਹੜੀ ਘਰ 'ਚ ਰੂਟੀਨ ਪਾਣੀ ਹੈ। ਉਹ ਕਹਿੰਦਾ ਪਾਣੀ ਦਾ ਅਸਰ ਹੈ ਬਹੁਤ ਗੜਾ, ਇਸੇ ਕਰਕੇ ਪ੍ਰੋਬਲਮ ਢਿੱਡ 'ਚ ਹੈਗੀ ਬਹੁਤ। ਇੱਕ ਮਹੀਨਾ ਲਗਾਤਾਰ ਦਵਾਈਆਂ ਲੈਣ ਤੋਂ ਬਾਅਦ ਡਾਕਟਰ ਨੇ ਇੱਕ ਗੱਲ ਵੀ ਤੁਸੀਂ ਪਾਣੀ ਇਹ ਬਿਲਕੁਲ ਨਹੀਂ ਪੀਣਾ, ਇਸ ਨੂੰ ਕੁਰਲੀ ਵੀ ਨਹੀਂ ਕਰਨੀ। ਹੋਰ ਦੇਖੋ ਕੁਰਲੀ ਨਾਲ ਵੀ ਥੋੜਾ ਅੰਦਰ ਜਾ ਸਕਦਾ, ਬਿਲਕੁਲ ਯੂਜ਼ ਕਰਨਾ ਤਾਂ ਠੀਕ ਹੋਊਗੇ। ਮੈਂ ਲਗਾਤਾਰ ਇੱਕ ਮਹੀਨਾ ਕਪੂਰ ਹਸਪੀਟਲ ਤੋਂ, ਪੰਚਕੂਲੇ ਤੋਂ ਲਗਾਤਾਰ ਚੈੱਕ ਕਰਾ ਰਿਹਾ, ਕਾਰਡ ਮੇਰੇ ਕੋਲ ਪਏ ਹੈ, ਲੇਕਿਨ ਮੈਂ ਦੇ ਵੀ ਦਵਾਂ ਸਾਰਾ ਕੁਝ। ਇਸ ਦਾ ਅਸਰ ਇਹ ਹੈ ਵੀ ਅਸੀਂ ਤਾਂ ਜੋ ਪੀ ਰਹੇ ਹਾਂ, ਬਜ਼ੁਰਗ ਪੀ ਰਹੇ ਹੈ, ਲੇਕਿਨ ਜਿਹੜੇ ਬੱਚੇ ਆ ਉਹਨਾਂ ਨੂੰ ਵੀ ਬੜਾ ਬੁਰਾ ਅਸਰ ਹੋ ਰਿਹਾ।
एक सौ पचानवे में रहते हैं हम, तीन बंदे हैं, तीनों को मतलब लूज मोशन लगे हैं, इन्फेक्शन है पेट में, हमारे मतलब टीके लग चुके हैं दो दो तीन तीन, और फिर भी ठीक नहीं हो रहे हम। ये पानी का मतलब असर है। डॉक्टर ने बताया भाई यहाँ का पानी गंदा है, आप रिपोर्ट करो। हमारे प्रधान जी ने कई बार रिपोर्ट की है और काफी बार मतलब लेकर भी गए हैं, टेस्ट भी किया है, पर उसमें पर वो कह रहे हैं प्रशासन वाले इसमें ऐसा कोई दिखाई नहीं दे रहा जी जो आपका हानिकारक हो।
ਸੋ ਇਹ ਕਈ ਵਾਰ ਕਹਿੰਦੇ ਲੋਕ ਕਹਿ ਦਿੰਦੇ ਨੇ, ਪਰ ਇੱਕ ਰਿਪੋਰਟਾਂ ਤੇ ਇੱਕ ਡਿਟੇਲ ਜ਼ਰੂਰ ਦਿਖਾ ਦੇਣਾ। ਦੇਖੋ ਹੱਥ 'ਚ ਫੜੀ ਹੋਈ ਆ, ਵਿਦਨ ਪ੍ਰੂਫ ਨੇ, ਇਹ ਫੋਟੋਆਂ ਨੇ ਜਿਹੜੀਆਂ ਸਾਬਿਤ ਕਰਦੀਆਂ ਕਿ ਕਿਵੇਂ ਇੱਥੇ ਦੇ ਲੋਕ ਨੇ ਜਿਹੜੇ ਐਡਮਿਟ ਨੇ, ਕਿਵੇਂ ਬੱਚੇ ਵੀ ਇੱਥੇ ਦੇ ਬਿਮਾਰ ਹੋ ਕੇ, ਡੇਢ ਸਾਲ ਦਾ ਬੱਚਾ ਉਹ ਐਡਮਿਟ ਹੁੰਦਾ ਹਸਪਤਾਲ ਦੇ ਵਿੱਚ। ਤੇ ਇਸ ਦੇ ਨਾਲ ਨਾਲ ਜਿਹੜੀਆਂ ਨੇ ਇਹ ਰਿਪੋਰਟਸ ਨੇ ਡਾਕਟਰ ਦੀਆਂ, ਜਿਹੜੀਆਂ ਕਿ ਕਿਤੇ ਨਾ ਕਿਤੇ ਕਹਿੰਦੀਆਂ ਨਜ਼ਰ ਆਉਂਦੀਆਂ ਨੇ ਕਿ ਇਹ ਟੈਸਟ ਹੁੰਦੇ ਨੇ ਇਹਨਾਂ ਦੇ, ਬਾਰ-ਬਾਰ ਇੱਕੋ ਹੀ ਗੱਲ ਸਾਹਮਣੇ ਆਉਂਦੀ ਹੈ ਕਿ ਪੇਟ ਦੀਆਂ ਬਿਮਾਰੀਆਂ ਨਾਲ ਇਹ ਬਿਮਾਰ ਹੋ ਰਹੇ ਨੇ, ਪੇਟ ਦੀਆਂ ਬਿਮਾਰੀਆਂ ਨਾਲ।
ਲੋਕਾਂ ਦਾ ਕਹਿਣਾ ਹੈ ਕਿ ਵਾਰ-ਵਾਰ ਅਸੀਂ ਸ਼ਿਕਾਇਤਾਂ ਕੀਤੀਆਂ ਪਰ ਕੁਝ ਵੀ ਨਹੀਂ ਹੋਇਆ। ਪ੍ਰਸ਼ਾਸਨਿਕ ਅਧਿਕਾਰੀ ਆਉਂਦੇ ਨੇ ਤੇ ਬਸ ਟੋਆ ਪੁੱਟ ਕੇ ਸੈਂਪਲ ਲੈ ਜਾਂਦੇ ਨੇ, ਪਰ ਹੁੰਦਾ ਕੁਝ ਨਹੀਂ।
ਟੈਸਟਿੰਗ ਕੀਤੀ ਗਈ, ਜਿਵੇਂ ਅਸੀਂ ਦੇਖ ਰਹੇ ਹਾਂ ਕਿ ਟੋਆ ਪੱਟਿਆ ਹੋਇਆ ਤੇ ਪਾਣੀ ਕੱਢਿਆ ਗਿਆ ਜਾਂ ਕੀ ਕੀਤਾ, ਟੈਸਟਿੰਗ ਕੀਤੀ ਗਈ ਇਸ ਨੂੰ ਲੈ ਕੇ?
ਟੈਸਟਿੰਗ ਲੈ ਕੇ ਗਏ ਸੀਗੇ ਉਹ, ਕੱਲ ਵੀ ਆਏ ਨੇ, ਪਰਸੋਂ ਵੀ ਆਏ ਸੀਗੇ, ਉਹ ਟੈਸਟ ਕਰਕੇ ਲੈ ਕੇ ਗਏ ਨੇ। ਜਦ ਗੱਲ ਕੀਤੀ ਉਹਨਾਂ ਨਾਲ ਕਿ ਕੀ ਇਹਦੇ 'ਚ ਰਿਪੋਰਟ ਕੀ ਬਣੀ ਹੈਗੀ ਆ, ਉਹਨਾਂ ਨੇ ਸਾਹਮਣਾ ਕਰਤਾ ਕਿ ਇਹਦੇ 'ਚ ਕੁਝ ਵੀ ਇਹੋ ਜਿਹਾ ਨਹੀਂ ਹੈ ਜਿਹਦੇ ਕਰਕੇ ਕਿ ਤੁਸੀਂ ਕਹਿ ਸਕਦੇ ਹੋ ਕਿ ਬਿਮਾਰ ਹੋ ਰਹੇ ਹੋ।
ਮੈਨੂੰ ਲੱਗਦਾ ਆਪਣੇ ਤੌਰ ਤੇ ਵੀ ਕਰਾਉਣਾ ਸੰਭਵ ਨਹੀਂ ਹੋਣਾ, ਜ਼ਿਆਦਾ ਕੋਸਟਲੀ ਜਾਂ ਨਹੀਂ।
ਬਾਰਾਂ ਹਜ਼ਾਰ ਦਾ ਟੈਸਟ ਹੈਗਾ ਜੀ ਇਹ, ਜੇ ਆਪਾਂ ਕਿਤੋਂ ਹੋਰ ਕਰਵਾਉਂਦੇ ਆ ਤਾਂ ਬਾਰਾਂ ਹਜ਼ਾਰ ਦਾ ਟੈਸਟ ਹੈ, ਪਲੱਸ ਜੀਐਸਟੀ ਅਠਾਰਾਂ ਪਰਸੈਂਟ ਜੀਐਸਟੀ ਹੈ। ਕਰਵਾਉਣ ਨੂੰ ਤਾਂ ਕਰਵਾ ਲਈਏ, ਪਰ ਇਹ ਮੰਨਣ ਉਸ ਚੀਜ਼ ਨੂੰ।
ਮੰਨਣੀ ਵੀ ਨਹੀਂ।
ਜੇ ਮੰਨਣਗੇ ਤਾਂ ਆਪਾਂ ਕਰਵਾਉਣ ਨੂੰ ਤਿਆਰ ਆ। ਮੈਨੂੰ ਪੂਰਾ ਯਕੀਨ ਹੈ ਕਿ ਇਸ ਪਾਣੀ ਦੇ ਵਿੱਚ ਕੰਟੈਮੀਨੇਟਿਡ ਵਾਟਰ ਹੈ ਇਹ।
ਇਹ ਹਿੱਸਾ ਵੀ CITY ਬਿਊਟੀਫੁੱਲ ਦਾ ਹੈ, ਜ਼ਰਾ ਇੱਧਰ ਵੀ ਧਿਆਨ ਦਿਓ ਤਾਂ ਜੋ ਲੋਕਾਂ ਨੂੰ ਰਾਹਤ ਮਿਲ ਸਕੇ।
ਸਾਡੇ ਆਰਓ ਜਿਹੜੇ ਹੈਗੇ ਨੇ ਉਹ ਇੱਕ ਸਾਲ ਦੇ ਵਿੱਚ ਜਿਹੜਾ ਇਹਨਾਂ ਦਾ ਕੈਂਡਲ ਚੇਂਜ ਹੁੰਦੀ ਸੀਗੀ, ਕੈਂਡਲ ਚੇਂਜ ਹੁੰਦੀ ਸੀ, ਉਹ ਇੱਕ ਇੱਕ ਮਹੀਨੇ ਬਾਅਦ ਹੋ ਰਹੀ ਹੈ, ਉਹ ਵੀ ਅਸਰ ਨਹੀਂ ਕਰ ਰਹੀ, ਉਹ ਵੀ ਅਸਰਦਾਇਕ ਨਹੀਂ ਹੈ, ਉਹਦੇ ਨਾਲ ਵੀ ਬਿਮਾਰ ਹੋ ਰਹੇ। ਹੁਣ ਡਾਕਟਰ ਜਿਹੜੇ ਗਏ ਹੈਗੇ ਆ, ਉਹ ਡਾਕਟਰ ਕਹਿੰਦੇ ਕਿ ਜਿਹੜਾ ਆਰਓ ਦਾ ਤੁਸੀਂ ਪਾਣੀ ਯੂਜ਼ ਕਰ ਰਹੇ ਹੋ ਉਹਨੂੰ ਵੀ ਗਰਮ ਕਰਕੇ ਉਬਾਲ ਕੇ ਪੀਓ।
ਇਹ ਹਾਲਾਤ ਹੋ ਗਏ ਨੇ ਚੰਡੀਗੜ੍ਹ 'ਚ, ਜਿਹੜਾ ਕਿ ਕਦੇ ਸਾਫ਼ ਪਾਣੀ ਕਰਕੇ ਮੰਨਿਆ ਜਾਂਦਾ ਸੀਗਾ ਚੰਡੀਗੜ੍ਹ ਸਾਫ਼ ਸੁਥਰਾ ਸ਼ਹਿਰ ਔਰ ਸੜਕਾਂ ਕਰਕੇ ਮੰਨਿਆ ਜਾਂਦਾ ਸੀ, ਹੁਣ ਉਹ ਕਿਤੇ ਵੀ ਸਟੈਂਡ ਨਹੀਂ ਕਰਦਾ ਹੈਗਾ।
ਸੋ ਬਿਲਕੁਲ ਹਾਲਾਤ ਬਣ ਚੁੱਕੇ ਨੇ ਕਿ ਜਿਹੜੇ ਟੈਸਟ ਮਹਿੰਗੇ ਹੁੰਦੇ ਨੇ, ਇਸ ਤੋਂ ਬਾਅਦ ਦਵਾਈਆਂ ਦਿੱਤੀਆਂ ਜਾਂਦੀਆਂ ਨੇ, ਇਹ ਜਾਂ ਪਾਣੀ ਪੀਣ ਨੂੰ ਮਜਬੂਰ ਹੈ। ਇਹਨਾਂ ਦੇ ਬੇਟੇ ਬਿਮਾਰ ਨੇ, ਇਹਨਾਂ ਦੇ ਘਰ ਦੇ ਬਿਮਾਰ ਨੇ, ਪਰ ਇੱਥੋਂ ਤੱਕ ਆਰਓ ਜਵਾਬ ਦੇ ਰਹੇ ਨੇ, ਪਰ ਇਹ ਹਾਲਾਤਾਂ 'ਚ ਫਿਰ ਵੀ ਇਹ ਲੋਕ ਸਰਵਾਈਵ ਕਰ ਰਹੇ ਨੇ, ਸ਼ਿਕਾਇਤ ਕਰ ਰਹੇ ਨੇ, ਧਿਆਨ ਨਹੀਂ ਦਿੱਤਾ ਜਾ ਰਿਹਾ। ਕਦ ਧਿਆਨ ਦਿੱਤਾ ਜਾਵੇਗਾ ਇਹਨਾਂ ਵੱਲ? ਪ੍ਰੋਜੈਕਟ ਜ਼ਰੂਰ ਅਮਿਤ ਸ਼ਾਹ ਵੱਲੋਂ ਲਾ ਦਿੱਤਾ ਜਾਂਦਾ, ਪਾਣੀ ਤੇਜ਼ ਪ੍ਰੈਸ਼ਰ ਨਾ ਆਉਂਦਾ, ਪਰ ਜੇਕਰ ਉਹ ਪਾਣੀ ਉਹ ਗੰਦਾ ਆਉਣਾ, ਜਿਹਦੇ ਨਾਲ ਸਿਹਤ ਨਾਲ ਖਿਲਵਾੜ ਹੋਣਾ, ਜਿਹਨਾਂ ਲੋਕਾਂ ਨਾਲ ਖਿਲਵਾੜ ਹੋ ਰਿਹਾ, ਸੈਕਟਰ ਤੇਰਾਂ ਨਵਾਂ ਬਣਾਇਆ ਜਾਂਦਾ, ਇਹਦਾ ਕੋਈ ਫਾਇਦਾ ਨਹੀਂ ਜਦ ਤੱਕ ਚੰਡੀਗੜ੍ਹ ਪ੍ਰਸ਼ਾਸਨ ਇਹਨਾਂ ਵੱਲ ਧਿਆਨ ਨਹੀਂ ਦਿੰਦਾ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, ਚੰਡੀਗੜ੍ਹ।